ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕਿਲਚੇ ਪਿੰਡ ਫਿਰੋਜ਼ਪੁਰ ਇਲਾਕੇ ਦੇ ਹੜ੍ਹ ਪੀੜਤ ਇਲਾਕੇ ਤੇ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਾ, ਉੱਥੇ ਪਹੁੰਚੇ ਆ। ਪਿੰਡ ਦੇ ਵਿੱਚ ਆਪਣੇ ਵੀਰ ਅਚਾਰ ਦੀ ਸੇਵਾ ਸ਼ੁਰੂ ਕਰਨ ਲੱਗੇ ਆ ਤੇ ਅਚਾਰ ਲਾਉਣ ਲੱਗੇ ਆ। ਤੇ ਆਹ ਵੀਰ ਪਿੰਡ ਦੇ ਵੀਰ ਨੇ, ਗੁਰੂ ਮਿਹਰ ਕਰੇ ਨਾ ਤੇ ਇਹਨਾਂ ਦੀਆਂ ਫਸਲਾਂ ਫੁਸਲਾਂ ਸਾਰਾ ਕੁਝ ਡੁੱਬ ਚੁੱਕਾ। ਪਿੱਛੇ ਇਹਨਾਂ ਦੇ ਖੇਤ ਆ, ਸਾਰੇ ਡੁੱਬੇ ਹੋਏ ਨੇ ਤੇ ਉਹਨਾਂ ਵਾਸਤੇ ਅਚਾਰ ਦੀ ਸੇਵਾ ਕਰ ਰਹੇ ਪਿੰਡ ਧੂੜਕੋਟ ਰਣਸੀਂਹ ਦੀ ਸੰਗਤ ਤੇ ਵਾਹਿਗੁਰੂ ਜਾਣੀ ਜਾਣ ਉਹ ਕਰਵਾ ਰਿਹਾ। ਸੋ ਦੇਖ ਰਹੇ ਹੋ ਵੀਰ ਸੇਵਾ ਕਰ ਰਿਹਾ ਆਪਣਾ ਟਰੈਕਟਰ ਇੱਕ ਸਤਨਾਮ ਵੀਰ ਵਾਲਾ ਦਿਖਾਈ ਟਰੈਕਟਰ। ਇਹ ਵੀਰ ਟਰੈਕਟਰ ਲੈ ਕੇ ਆਇਆ, ਇਹਦੇ ਵਿੱਚ ਰਾਸ਼ਨ ਆ, ਇਹ ਕੈਂਟਰ ਆਇਆ ਸੀਗਾ, ਇਹਦੇ ਵਿੱਚ ਅਚਾਰ ਆ ਤੇ ਆਪਣੇ ਪਿੰਡ ਦੇ ਵੀਰ ਸੇਵਾ ਕਰ ਰਹੇ, ਸਾਰੇ ਖੜੇ, ਪਿੰਡ ਦੇ ਸਾਰੇ ਵਸਿੰਦੇ ਖੜੇ ਆ ਤੇ ਵਾਹਿਗੁਰੂ ਕਿਰਪਾ ਕਰੇ। ਆਪਾਂ ਲੱਗੇ ਹੋਏ ਆ ਸੇਵਾ ਕਰਨ, ਆਪਾਂ ਪਿੰਡ ਦੇ ਵੀਰਾਂ ਨਾਲ ਗੱਲਬਾਤ ਵੀ ਕਰਾਵਾਂਗੇ ਵੀ ਟਰਨ ਵਾਈਜ਼ ਕੱਲਾ ਕੱਲਾ ਘਰ ਨੂੰ ਆਪਾਂ ਦੇ ਕੇ ਆਉਣੀ ਆ। ਮੰਨ ਕੇ ਚੱਲਾ ਅਚਾਰ ਦੀ ਗੱਠ ਆ ਜਿਹੜੀ, ਤੇ ਦੇਖ ਰਹੇ ਹੋ ਤੁਸੀਂ ਹਾਲਾਤ ਤਾਂ ਕਾਫੀ ਬੁਰੇ ਹੋਏ ਹੋਏ ਨੇ। ਨਹੀਂ ਅੱਗੇ ਵੀ ਆਉਂਦਾ ਰਹਿੰਦਾ, ਕਿੰਨੇ ਵਾਰ ਆ ਕੇ ਪਾਣੀ?
ਪਾਣੀ 23 ਚ ਵੀ ਆਇਆ ਸੀ।
23 ਚ ਆਇਆ ਸੀ?
ਹਾਂਜੀ।
ਤੇ ਹੁਣ ਫੇਰ ਆ ਗਿਆ?
ਹੁਣ ਫੇਰ ਆ ਗਿਆ 24 ਚ।
ਤੇ ਕਿੱਡਾ ਕਿੱਡਾ ਕੁ ਪਾਣੀ ਇੱਥੇ?
ਪਾਣੀ ਬਹੁਤ ਜ਼ਿਆਦਾ ਹੈਗਾ, 5-5 ਫੁੱਟ, 6-6।
ਕਿੰਨਾ ਕੁ ਨੁਕਸਾਨ ਹੋ ਗਿਆ ਲੋਕਾਂ ਦਾ, ਕੀ ਕੀ ਹੋ ਗਿਆ?
ਸਾਰੇ ਪੱਠੇ ਵੀ ਮਾਰੇ ਗਏ, ਝੋਨਾ ਵੀ ਸਾਰਾ ਮਾਰਿਆ ਗਿਆ।
ਝੋਨਾ ਵੀ ਮਾਰਿਆ ਗਿਆ।
ਹਾਂ, ਸਾਰਾ।
ਤੇ ਇਹਦਾ ਮਤਲਬ ਤੁਸੀਂ ਬਾਈ ਸਾਰੇ ਦਿਖਾ ਦੀ ਵੀ ਇਹ ਇਲਾਕਾ ਜਿਹੜਾ ਮੰਨ ਕੇ ਚਲੋ ਵੀ 24 ਘੰਟੇ ਤੁਸੀਂ ਅਲਰਟ ਹੀ ਰਹਿਣਾ ਪੈਂਦਾ, ਉਧਰ ਤੁਹਾਨੂੰ ਬਾਰਡਰ।
ਹਾਂਜੀ, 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 ਲਾਸਟ ਹੀ ਰਹਿਣਾ ਪੈਂਦਾ, ਪਤਾ ਨਹੀਂ ਲੱਗਣਾ ਕਦੇ ਵਿੱਚ ਜ਼ਿਆਦਾ ਪਾਣੀ ਕੇਰ ਯਕਦਮ ਆ ਜਾਣਾ।
ਤੇ ਇਹ ਨਹੀਂ ਪਤਾ ਕਿਹੜੇ ਵੇਲੇ ਉਹ ਮੰਨ ਕੇ ਚਲੋ ਲੜਾਈ ਲੱਗਣ ਦੇ ਸਾਰ ਫੌਜ ਫੂਜ ਵੀ ਇੱਥੇ ਰਹਿੰਦੀ ਹੁੰਦੀ।
ਫੌਜ ਵਾਧੂ ਹੁੰਦੀ ਹੈ ਜੀ।
ਫੌਜ ਵਾਧੂ ਹੁੰਦੀ ਆ।
ਹਾਂਜੀ।
ਤੇ ਤੁਹਾਨੂੰ ਐ ਡਰ ਨਹੀਂ ਲੱਗਦਾ ਵੀ ਇੱਥੇ ਇਹੋ ਜਿਹੇ ਇਲਾਕੇ 'ਚ ਬੈਠਾ ਤੁਹਾਡਾ ਇਹ ਨਹੀਂ ਜੀ ਕਰਦਾ ਵੀ ਯਾਰ ਕਿਤੇ ਦੂਰ ਜਾ ਕੇ ਰਹਿ ਲਈਏ? ਇੱਕ ਮੰਨ ਕੇ ਪਿਛੋਕੜ ਤੋਂ ਬਜ਼ੁਰਗ।
ਘਰ ਕਿੱਥੇ ਛੱਡ ਕੇ ਜਾਈਏ ਆਪਦਾ?
ਅੱਛਾ, ਘਰ ਛੱਡ ਕੇ ਨਹੀਂ
ਘਰ ਕਿ ਨਹੀਂ ਛੱਡਿਆ ਜਾਂਦਾ, ਆਪਦਾ ਘਰ ਛੱਡਿਆ ਜਾਂਦਾ ਹੈ?
ਠੀਕ ਠੀਕ, ਸਹੀ ਗੱਲ ਹੈ ਜੀ।
ਹੈਂ? ਜਿਆਦੀ ਤੇ ਤਾਈ ਫਿਰ ਆਪੇ ਫੌਜ ਲੈ ਜਾਏਗੀ ਕੱਢ ਕੇ।
ਜਿੱਥੇ ਛੋਟੇ ਵੱਡੇ ਹੋਏ ਆਪਾਂ, ਪਲੇ ਆ ਬਚਪਨ ਉਹ ਨਹੀਂ ਛੱਡਣ ਨੂੰ ਸਹੀ ਗੱਲ ਆ।
ਹਾਂਜੀ, ਹਾਂਜੀ, ਘਰ ਨਹੀਂ ਨਹੀਂ ਛੱਡਿਆ ਜਾਂਦਾ।
ਸੋ ਦੇਖ ਰਹੇ ਹੋ, ਮੰਨ ਕੇ ਚਲੋ ਵੀ ਕਿੰਨੀ ਵੀ ਮੁਸ਼ਕਲ ਆ, ਦਿੱਕਤ ਆ, ਇਹ ਕਹਿ ਰਹੇ ਵੀ ਅਸੀਂ ਇੱਥੋਂ ਜਾ ਨਹੀਂ ਸਕਦੇ, ਆਪਾਂ ਵੀ ਆਪਣਾ ਘਰ ਨਹੀਂ ਛੱਡ ਸਕਦੇ।
ਹਾਂਜੀ, ਹਾਂਜੀ।
ਕੋਈ ਵੀ ਇਨਸਾਨ ਹੈ, ਕੋਈ ਵੀ ਹਾਲਾਤ ਹੋਣ, ਆਪਣੇ ਘਰੇ ਰਹਿਣਾ ਮੰਨਦਾ ਹਨਾ। ਤੇ ਬਾਕੀ ਕਿੰਨੀ ਕੁ ਸੰਗਤ ਆਉਂਦੀ ਹੈ ਸੇਵਾ ਵਾਸਤੇ, ਕਿੰਨੇ ਕੁ ਲੋਕ ਆਈ ਜਾਂਦੇ?
ਸੰਗਤ ਬਹੁਤ ਹੀ ਆਈ ਜਾਂਦੀ ਹੈ, ਕਿਰਪਾ ਹੀ ਹੁੰਦੀ ਮਹਾਰਾਜ ਦੀ, ਵਾਧੂ ਸੰਗਤ ਸੇਵਾ ਕਰਦੇ ਪਏ ਵਾਧੂ ਦਿੰਦੇ, ਹਾਂਜੀ।
ਆਪਣੇ ਗੁਰੂਆਂ ਨੇ ਜਿਹੜਾ ਸਿਖਾਇਆ ਸਿਧਾਂਤ ਉਹ ਤੇ
ਇੱਥੇ ਬੜਾ ਕੁਝ ਮਿਲਦਾ।
ਬੜਾ ਕੁਝ ਮਿਲਦਾ ਜੀ।
ਬੜੇ ਮਦਦ ਵੀ ਪੰਜਾਬੀਆਂ ਦੀ ਪੰਜਾਬੀ ਕਰ ਰਹੇ ਨੇ।
ਜੀ, ਹੋਰ ਨਹੀਂ ਕੋਈ ਕਰਦਾ?
ਹੋਰ ਨਹੀਂ ਕੋਈ, ਸਰਕਾਰਾਂ ਸਰਕੂਰਾਂ ਕੋਈ ਨਹੀਂ ਕਰ ਰਹੀਆਂ।
ਦਿਖਾ ਦੇ ਬਾਈ ਸਾਰੇ।
ਹਾਂ, ਸਰਕਾਰਾਂ ਨਹੀਂ ਕਰ ਪੰਜਾਬੀਆਂ ਦੇ ਨਾਲ ਪੰਜਾਬੀ ਖੜੇ ਨੇ, ਪੰਜਾਬੀ ਸਹਾਇਤਾ ਦਿੱਤੀ ਜਾਂਦੇ ਨੇ, ਭਾਵੇਂ ਜਿਵੇਂ ਵੀ ਲਿਆਉਂਦੇ ਨੇ, ਆਪਦੇ ਕੋਲੋਂ ਲਈ ਆਉਂਦੇ ਨੇ, ਲਈ ਆਉਂਦੇ ਨੇ, ਦਿੱਤੀ ਆਉਂਦੇ ਨੇ।
ਸਰਕਾਰਾਂ ਨਹੀਂ, ਪੰਜਾਬੀ ਹੀ ਖੜੇ, ਪੰਜਾਬੀ। ਤੇ ਸਰਕਾਰ ਤੋਂ ਤੁਸੀਂ ਕਦੇ ਕੋਈ ਮੰਗ ਨਹੀਂ ਕੀਤੀ?
ਮੰਗ ਕੀਤੀ, ਦਿੰਦੇ ਹੀ ਨਹੀਂ।
ਦਿੰਦੇ ਹੀ ਨਹੀਂ, ਬਸ ਸਿੱਧਾ ਹੀ ਆ ਕਹਿੰਦੇ ਵੀ ਕੋਈ ਓਏ ਕੇਰਾਂ ਆਸ ਦਿਖਾ ਦਿੰਦੇ ਵੀ ਦੇ ਜਾਂਗੇ ਆਹ ਚੀਜ਼।
ਹਾਂ, ਬਸ ਆਸ ਰੱਖ ਦਿੰਦੇ, ਦੇ ਦਿਆਂਗੇ, ਕੁਛ ਨਹੀਂ ਦਿੰਦੇ ਬਾਅਦ ਚ।
ਬਾਅਦ ਚ ਠੀਕ ਹੈ, ਠੀਕ ਹੈ। ਜਿੰਨੇ ਵਾਰ ਪਾਣੀ ਆਇਆ ਕੁਛ ਨਹੀਂ ਮਿਲਿਆ?
ਕੁਛ ਨਹੀਂ ਮਿਲਿਆ। ਬਸ ਆ ਤੁਸੀਂ ਇਹ ਜਿਹੜੇ ਸ਼ਾਬਾਸ਼ ਹੈ ਤੁਹਾਡੇ ਸੇਵੇਦਾਰਾਂ ਦੇ, ਜਿਹੜਾ ਤੁਸੀਂ ਭੁਗਤਾਨ ਭੁਗਤਾਈ ਜਾਂਦੇ ਜੀ।
ਸੋ
ਬੜੀ ਤੁਹਾਡੀ ਬੜੀ ਸੋਚ ਤਗੜੀ ਏ, ਸਭ ਨਾਲੋਂ ਜ਼ਿਆਦਾ ਸੋਚ ਤੁਹਾਡੀ ਏ।
ਇਸ ਤਰ੍ਹਾਂ ਕੋਈ ਵੀ ਨਹੀਂ ਕਰਦਾ ਜਿਵੇਂ ਤੁਸੀਂ ਕਰਦੇ ਪਏ ਜੀ। ਜਿੰਨੀ ਸੇਵਾ ਤੁਸੀਂ ਕਰ ਰਹੇ, ਕਿਸੇ ਨੇ ਸਰਕਾਰ ਨੇ ਮਦਦ ਨਹੀਂ ਦਿੱਤੀ ਕਦੀ ਵਾਸਤੇ।
ਸੋ ਬਾਈ ਦਰਦ ਹੁੰਦਾ ਜੀ ਆਪਣੇ ਪੰਜਾਬੀ ਭਰਾ ਨੂੰ ਜਿਹੜੇ ਬੰਦੇ ਹੁੰਦੇ ਆ, ਤੇ ਇਹੀ ਗੱਲ ਕਹਿੰਦੇ ਜਿਵੇਂ ਬਾਪੂ ਜੀ ਨੇ ਦੱਸਿਆ ਵੀ ਸਰਕਾਰਾਂ ਦਾ ਕੋਈ ਰੋਲ ਨਹੀਂ ਇੱਥੇ, ਕੋਈ ਇੱਥੇ ਇਹਨਾਂ ਦਾ ਨੁਮਾਇੰਦਾ ਨਹੀਂ ਖੜਦਾ ਜਿਹੜੇ ਵੋਟਾਂ ਲੈਣ ਆਉਂਦੇ ਜਾਂ ਕੁਛ, ਇੱਥੇ ਕੋਈ ਨਹੀਂ ਹੁੰਦਾ। ਇੱਕ ਪੰਜਾਬੀ ਹੀ ਪੰਜਾਬੀ ਨਾਲ ਖੜਾ ਮਦਦ ਕਰ ਰਿਹਾ ਇਹੋ ਜਿਹੇ ਹਾਲਾਤਾਂ ਦੇ ਵਿੱਚ। ਬਾਕੀ ਤੁਸੀਂ ਦੇਖ ਰਹੇ ਹੋ, ਧੰਨਵਾਦ ਆ ਸਾਰਿਆਂ ਦੇ ਜਿਹੜੇ ਵੀ ਵੀਰ ਆਉਂਦੇ ਆ, ਪੂਰੇ ਪੰਜਾਬ ਦੇ ਵਿੱਚੋਂ ਵੀਰ ਉੱਠ ਕੇ ਆਏ ਆ, ਜਿੰਨੇ ਵੀ ਵੀਰ ਆਏ ਆ, ਸਭ ਦਾ ਧੰਨਵਾਦ ਆ, ਕਿਉਂਕਿ ਔਖੀ ਘੜੀ ਦੇ ਵਿੱਚ ਖੜੇ ਆ ਆਪਾਂ। ਇਹ ਆਪਣਾ ਹੱਕ ਆ, ਗੁਰੂਆਂ ਨੇ ਆਪਾਂ ਨੂੰ ਦੱਸਿਆ ਇਨਸਾਨੀਅਤ ਸਭ ਤੋਂ ਵੱਡਾ ਧਰਮ ਆ। ਉਸੇ ਧਰਮ ਦੇ ਤਹਿਤ ਖੜੇ ਆ। ਦਰਬਾਰਾ ਸਿੰਘ ਜੀ, ਇਸ ਤਰ੍ਹਾਂ ਵੀ ਨਾਮ ਅਨਾਉਂਸ ਕਰਕੇ ਦਿੱਤੇ ਜਾ ਰਹੇ ਆ ਸਾਰਿਆਂ ਦੇ ਨਾਮ ਦੇ ਹਿਸਾਬ ਨਾਲ, ਵੀ ਆਪਾਂ ਨੂੰ ਇਹ ਨਹੀਂ ਹੈਗਾ ਕੋਈ ਰਾਸ਼ਨ ਇੱਕ ਬੰਦਾ ਹੀ ਇਕੱਠਾ ਕਰ ਲਿਆ ਆਪਦੇ ਘਰੇ, ਹਰੇਕ ਦਾ ਨਾਮ ਅਨਾਉਂਸ, ਗ੍ਰੰਥੀ ਸਿੰਘ ਖੜੇ ਆਪਣੇ ਨਾਲ, ਗ੍ਰੰਥੀ ਸਿੰਘ ਇਸ ਪਿੰਡ ਦੇ, ਵੀ ਇਸੇ ਤਰ੍ਹਾਂ ਤੁਸੀਂ ਡਿਸਟ੍ਰੀਬਿਊਟ ਕਰਿਆ ਕਰੋ ਵੀ ਪਿੰਡ ਦਾ ਕੋਈ ਸਿਆਣੇ ਮੋਹਤਬਾਰ ਦੋ ਬੰਦੇ ਲੈ ਕੇ ਜਿਹੜਾ ਕਿਸੇ ਨਾਲ ਵੈਰ ਵਿਰੋਧ, ਗ੍ਰੰਥੀ ਸਿੰਘ ਨੂੰ ਨਾਮ ਲਿਆ ਤੇ ਉਹ ਨਾਮ ਅਨੁਸਾਰ ਜਿਹੜੇ ਘਰ ਦੇ ਵਿੱਚ ਪਸ਼ੂ ਨੇ ਉਸੇ ਹਿਸਾਬ ਨਾਲ ਹੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਅਚਾਰ ਦੀ ਗੰਢ। ਇਹ ਨਹੀਂ ਹੈਗਾ ਵੀ ਹਰੇਕ ਘਰੇ ਕੋਈ ਦੋ ਲੈ ਜੂ, ਕੋਈ ਚਾਰ ਲੈ ਜੂ, ਕਿਉਂਕਿ ਟਰਨ ਵਾਈਜ਼ ਲੋਕਾਂ ਨੇ ਆਈ ਜਾਣਾ, ਕਈ ਇਹ ਨਾ ਹੋਵੇ ਵੀ ਕੋਈ ਇਕੱਠਾ ਕਰ ਲਿਆ ਇੱਕ ਬੰਦੇ ਨੇ। ਤੇ ਬਾਕੀ ਦੇਖਦੇ ਹਾਂ ਆਪਾਂ, ਚੱਲ ਰਿਹਾ ਪ੍ਰੋਸੈਸ। ਸਹੀ ਤਰੀਕਾ ਇਹੀ ਹੈ, ਗਾਂਹ ਵਾਲੇ ਵੀਰ ਵੀ ਜਿਹੜੇ ਵੰਡਣ ਆਉਣਗੇ, ਅੱਗੇ ਵੀ ਰਾਸ਼ਨ ਲੈ ਕੇ ਆਉਣਗੇ, ਟਰਨ ਵਾਈਜ਼ ਘਰ ਦੇ ਅੱਗੇ ਵੰਡਿਓ। ਆਪਾਂ ਰਾਸ਼ਨ ਵੀ ਇਸੇ ਤਰ੍ਹਾਂ ਹੀ ਵੰਡਾਂਗੇ, ਘਰ ਦੇ ਅੱਗੇ ਹੀ ਜਾਵਾਂਗੇ। ਇਹ ਵੀ ਉਸੇ ਤਰ੍ਹਾਂ ਜਿਹੜੇ ਘਰ ਦੇ ਵਿੱਚ ਪਸ਼ੂ ਨੇ ਉਹਨਾਂ ਕੋਲੇ ਹੀ ਲੈ ਕੇ ਜਾਵਾਂਗੇ, ਨਾ ਕਿ ਵੀ ਹਰੇਕ ਹਰ ਬੰਦਾ ਕੋਈ ਲੈ ਜਾਊਗਾ। ਸੋ ਅੱਗੇ ਹੀ ਵੀਰਾਂ ਨੂੰ ਬੇਨਤੀ, ਇਸੇ ਤਰ੍ਹਾਂ ਡਿਸਟ੍ਰੀਬਿਊਟ ਕਰਦੇ ਰਿਹਾ ਕਰੋ।